ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ragi amandeep kaur majitha ਨੇ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਅੱਜ ਗੱਲ ਕਰਦੇ ਹਾਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਵੱਡੇ ਵੀਰ baba bakshish singh ਜੀ ਬਾਰੇ। ਬਾਬਾ ਬਖਸ਼ੀਸ਼ ਕਹਾਂ ਜਾਂ ਬੰਬ ਬਣਾਉਣ ਵਾਲੀ ਮਸ਼ੀਨ ਕਹਾਂ ਜਾਂ ਮਾਸਟਰਮਾਈਂਡ ਕਹਾਂ, ਸਾਰੇ ਨਾਮ ਆਪ ਜੀ ਦੇ ਢੁਕਦੇ ਹਨ। ਮੈਂ 12 ਸਾਲ ਤੋਂ ਵੀਰ ਬਖਸ਼ੀਸ਼ ਜੀ ਹੋਰਾਂ ਨਾਲ ਸੰਪਰਕ ਵਿੱਚ ਹਾਂ, ਬਹੁਤ ਹੀ ਨਜ਼ਦੀਕੀ ਤੋਂ ਜਾਣਿਆ ਹੈ ਉਹਨਾਂ ਬਾਰੇ, ਉਹਨਾਂ ਦੇ ਕੀਤੇ ਸੰਘਰਸ਼ ਬਾਰੇ ਅਤੇ ਪਰਿਵਾਰ ਨਾਲ ਵਾਪਰਿਆ ਬਹੁਤ ਹੀ ਭਿਆਨਕ ਘਟਨਾਵਾਂ ਦੀ ਦਾਸਤਾਨ ਬਾਰੇ। ਬਾਬਾ ਬਖਸ਼ੀਸ਼ ਅਤੇ ਉਹਨਾਂ ਦੇ ਕੇਸਵਾਰ ਸਿੰਘ ਸਾਰੀ ਟੀਮ ਨਾਲ ਮੁਲਾਕਾਤਾਂ ਕਰ ਕਰਕੇ ਮੈਂ ਆਪਦੀ ਨੌਲੇਜ ਵਿੱਚ ਵਾਧਾ ਕਰਦੀ ਰਹੀ ਹਾਂ, ਤਾਂ ਜੋ ਅਸੀਂ ਗੁੰਮਰਾਹ ਨਾ ਹੋ ਸਕੀਏ। ਇਹਨਾਂ ਸਿੰਘਾਂ ਤੋਂ ਪੰਥਕ ਸਫੀਆਂ ਵਿੱਚ ਵਿਚਰਨਾ ਸਿੱਖਿਆ ਹੈ, ਸੰਘਰਸ਼ ਦੀਆਂ ਬਾਰੀਕੀਆਂ ਨੂੰ ਜਾਣਿਆ ਹੈ, ਜੰਗ ਦੌਰਾਨ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ, ਸਭ ਆਪ ਦੇ ਸੰਘਰਸ਼ੀ ਸਿੰਘਾਂ ਤੋਂ ਸਿੱਖਿਆ ਹੈ ਅਤੇ ਸਿੱਖਦੀ ਰਹਾਂਗੀ। ਬਾਬਾ ਬਖਸ਼ੀਸ਼ ਘੱਟ ਪੜ੍ਹੇ ਹੋਣ ਦੇ ਬਾਵਜੂਦ ਵੀ ਇੱਕ ਗ੍ਰੈਜੂਏਟ ਬੰਦੇ ਦਾ ਮੁਕਾਬਲਾ ਕਰਦੇ ਹਨ। ਭਾਵ ਢੇਰ ਸਾਰੀ ਜਾਣਕਾਰੀ, ਬੋਲਣ ਦੀ ਲਿਆਕਤ, ਹੱਕ ਸੱਚ ਲਈ ਡਟੇ ਰਹਿਣਾ, ਇਹ ਅਹਿਸਾਸ ਮੈਂ ਆਪਦੇ ਵੀਰ ਤੋਂ ਮਹਿਸੂਸ ਕੀਤਾ ਹੈ। ਸੰਘਰਸ਼ੀ ਸਿੰਘ ਜਿੰਨੇ ਵੀ ਹਨ, ਸਾਰੇ ਇੱਕ ਤੋਂ ਇੱਕ ਸਤਿਕਾਰਯੋਗ ਹਨ, ਜਿਨ੍ਹਾਂ ਦਾ ਅਸੀਂ ਕਦੇ ਵੀ ਦੇਣ ਨਹੀਂ ਦੇ ਸਕਦੇ। ਸੰਘਰਸ਼ੀ ਸਿੰਘਾਂ ਨਾਲ ਗੱਲ ਕਰਨ ਤੋਂ ਪਹਿਲਾਂ ਜਾਂ ਉਹਨਾਂ ਦੇ ਕਿਰਦਾਰ ਬਾਰੇ ਬੋਲਣ ਤੋਂ ਪਹਿਲਾਂ ਸਾਨੂੰ ਆਪਦਾ ਕੱਦ ਉਹਨਾਂ ਜਿੱਡਾ ਕਰਨਾ ਪਵੇਗਾ, ਫਿਰ ਅਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ, ਨਹੀਂ ਤੇ ਕੋਈ ਹੱਕ ਹੀ ਨਹੀਂ ਬਣਦਾ। ਸੰਘਰਸ਼ੀ ਸਿੰਘ ਹਰ ਗੱਲ ਦੂਰ ਅੰਦੇਸ਼ੀ ਨਾਲ ਸੋਚ ਵਿਚਾਰ ਕੇ ਫੇਰ ਮੂੰਹ ਤੋਂ ਗੱਲ ਕੱਢਦੇ ਹਨ, ਕਿਉਂਕਿ ਉਹਨਾਂ ਨੇ ਆਪਦੇ ਪਿੰਡੇ ਤੇ ਬਹੁਤ ਕੁਝ ਹੰਢਾਇਆ ਹੈ ਤੇ ਵੇਖਿਆ ਹੈ। ਆਪਦੇ ਆਪ ਨੂੰ ਉਜਾੜ ਕੇ ਸੰਘਰਸ਼ ਵਿੱਚ ਡਟੇ ਰਹਿਣਾ ਖਾਲਾ ਜੀ ਦਾ ਵਾੜਾ ਨਹੀਂ। ਮੈਂ ਖੁਦ ਸੰਘਰਸ਼ੀ ਸਿੰਘਾਂ ਦੇ ਘਰਾਂ 'ਚ ਜਾ ਜਾ ਕੇ ਵੇਖਿਆ ਹੈ। ਇਸ ਲਈ ਇਹ ਸਭ ਬੋਲ ਰਹੀ ਹਾਂ ਕਿ ਜਿਸ ਸਿੰਘ ਨੇ ਬਚਪਨ ਤੋਂ ਲੈ ਕੇ ਸਾਰੀ ਜਵਾਨੀ ਕੌਮ ਲੇਖੇ ਲਾ ਦਿੱਤੀ ਹੋਵੇ ਅਤੇ ਅਜੇ ਵੀ ਸੰਘਰਸ਼ ਵਿੱਚ ਡਟੇ ਨੇ, ਉਹਨਾਂ ਬਾਰੇ ਕਦੇ ਵੀ ਮਾੜਾ ਅਲਫਾਜ਼ ਨਾ ਕੱਢੋ, ਕਿਉਂਕਿ ਮੇਰੇ ਸਿੰਘ ਤੇ ਸ਼ਾਇਦ ਮਾਫ ਕਰ ਦੇਣ, ਪਰ ਜੋ ਸਾਡੇ ਸਿਰ ਤੇ ਸਵਾਰ ਨੀਲੇ ਘੋੜੇ ਵਾਲਾ ਹੈ, ਉਸ ਦੇ ਦਰ ਤੇ ਕੋਈ ਮਾਫੀ ਨਹੀਂ ਮਿਲੇਗੀ, ਕਿਉਂਕਿ ਮੇਰੇ ਕਲਗੀਆਂ ਵਾਲੇ ਆਪਣੀ ਫੌਜ ਨੂੰ ਬਹੁਤ ਪਿਆਰ ਕਰਦੇ ਹਨ। ragi amandeep kaur majitha.